HSGPC ਆਗੂਆਂ ਦੀ ਅੱਜ ਹੋਈ ਮੀਟਿੰਗ ਤੋਂ ਬਾਅਦ ਜਗਦੀਸ਼ ਸਿੰਘ ਚੀਨਾ ਨੇ ਫੋਨ ਤੇ ਗੱਲਬਾਤ ਦੌਰਾਨ ਦੱਸਿਆ ਕਿ ਸ਼ਨੀਵਾਰ ਨੂੰ ਐਡਹੌਕ ਦੇ ਇਕਤਾਲੀ ਮੈਂਬਰਾਂ ਵੱਲੋਂ HSGPC ਦੇ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ, ਮੀਤ ਪ੍ਰਧਾਨ, ਸਕੱਤਰ ਤੇ ਜੁਆਇੰਟ ਸਕੱਤਰ ਦੇ ਅਹੁਦਿਆਂ ਦੀ ਚੋਣ ਕੀਤੀ ਜਾਵੇਗੀ। ਐਡਹੌਕ ਦੇ ਇਕਤਾਲੀ ਮੈਂਬਰਾਂ ਨੂੰ ਕੁਰੂਕਸ਼ੇਤਰ ਦੇ ਡੀਸੀ ਵੱਲੋਂ ਸਹੁੰ ਚੁਕਾਈ ਜਾਵੇਗੀ। ਮੀਟਿੰਗ ਵਿੱਚ HSGPC ਐਡਹੌਕ ਦੇ ਮੈਂਬਰਾਂ ਵੱਲੋਂ ਅਠਾਈ ਤਾਰੀਖ ਦੇ ਪ੍ਰੋਗਰਾਮ ਨੂੰ ਸਫਲ ਬਣਾਉਣ ਲਈ ਵਰਕਰਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਨੇ। ਅਠਾਈ ਤਾਰੀਖ ਨੂੰ ਹੋਣ ਵਾਲੇ ਸਿੱਖ ਸੰਮੇਲਨ ਵਿੱਚ HSGPC ਵੱਲੋਂ ਐਸਜੀਪੀਸੀ ਤੋਂ ਹਰਿਆਣਾ ਵਿੱਚ ਸਥਿਤ ਗੁਰਦੁਆਰਾ ਸਾਹਿਬਾਨ ਦਾ ਕਬਜ਼ਾ ਲੈਣ ਦੀ ਰਣਨੀਤੀ ਵੀ ਤੈਅ ਕੀਤੀ ਗਈ ਹੈ। HSGPC ਵੱਲੋਂ ਸਿੱਖਾਂ ਨੂੰ ਅਠਾਈ ਤਾਰੀਖ ਦੇ ਸਿੱਖ ਸੰਮੇਲਨ ਵਿੱਚ ਵੱਧ ਚੜ੍ਹ ਕੇ ਪਹੁੰਚਣ ਦੀ ਅਪੀਲ ਕੀਤੀ ਗਈ ਹੈ। ਵੱਖਰੀ ਕਮੇਟੀ ਦੇ ਮੁੱਦੇ ਤੇ ਸਥਿਤੀ ਤਣਾਅਪੂਰਨ ਬਣੀ ਹੋਈ ਹੈ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਵੱਲੋਂ HSGPC ਦੇ ਵਿਰੋਧ ਵਿੱਚ ਸਤਾਈ ਜੁਲਾਈ ਨੂੰ ਅੰਮ੍ਰਿਤਸਰ ਵਿੱਚ ਪੰਥਕ ਇਕੱਠ ਦਾ ਸੱਦਾ ਦਿੱਤਾ ਗਿਆ ਹੈ। ਅੰਮ੍ਰਿਤਸਰ ਵਿੱਚ ਐਸਜੀਪੀਸੀ ਤੇ ਅਕਾਲੀ ਦਲ ਦੇ ਸੱਦੇ ਤੇ ਹੋਣ ਵਾਲੇ ਸਤਾਈ ਜੁਲਾਈ ਨੂੰ ਸਿੱਖ ਸੰਮੇਲਨ ਲਈ ਸਿੱਖ ਭਾਈਚਾਰੇ ਦੇ ਵੱਡੀ ਗਿਣਤੀ ਵਿੱਚ ਪਹੁੰਚਣ ਦੀਆਂ ਉਮੀਦਾਂ ਜਤਾਈਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਦੇਸ਼ ਵਿਦੇਸ਼ ਤੋਂ ਲੋਕ ਪਹੁੰਚ ਰਹੇ ਨੇ।
क्योंकि जगह कंजस्टेड है तो भीड़ भाड़ हो ही जाती है, तो उसको दृष्टिगत रखते हुए ਅਸੀਂ काफ़ी मतलब पुख्ता इंतजाम, सारे traffic diversion, parking, plus public के लिए भी जो कोई असुविधा ना हो, उसको सारा देखते हुए ਅਸੀਂ ਜੋ ਵੀ ਚੰਗੇ ਜੋ ਇੰਤਜ਼ਾਮ ਜੋ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਕੀਤੀ ਜਾਂਦੀ ਹੈ ਕਿ ਮਿਤੀ ਛੱਬੀ ਸੱਤ ਚੌਦਾਂ ਸ਼ਨੀਵਾਰ ਸ਼ਾਮ ਪੰਜ ਵਜੇ ਤੋਂ ਮਿਤੀ ਸਤਾਈ ਸੱਤ ਚੌਦਾਂ ਰਵੀਵਾਰ ਤੱਕ ਸ਼ਾਮ ਛੇ ਵਜੇ ਤੱਕ ਸ੍ਰੀ ਦਰਬਾਰ ਸਾਹਿਬ ਨੂੰ ਜਾਣ ਲਈ ਅਤੇ ਅੰਦਰੂਨੀ ਸ਼ਹਿਰ ਵਾਲਡ ਸਿਟੀ ਵਿੱਚ ਜਾਣ ਲਈ ਚਾਰ ਪਹੀਆ ਵਹੀਕਲ ਬੰਦ ਕੀਤੇ ਜਾਂਦੇ ਨੇ।